ਤੁਸੀਂ ਅੱਜ ਦੇ ਵਿਨਰ ਹੋ। ਤੁਸੀਂ ਸਾਨੂੰ YouTube ਤੋਂ ਕੁਝ ਨਹੀਂ ਆ ਰਿਹਾ ਮੇਰੇ ਭਰਾ। ਕਿਆ ਹੀ ਬਾਤਾਂ ਨੇ, ਕੌਣ ਨਹੀਂ ਭਾਈ ਉਹਨਾਂ ਨੂੰ ਜਾਣਦਾ। ਸਿਰਫ ਤੁਹਾਨੂੰ ਦੱਸਿਆ ਆ ਮੇਰੇ ਭਰਾ, ਪਲੀਜ਼ ਰੌਲਾ ਨਹੀਂ ਪਾਉਣਾ ਇਹਦਾ, ਚੁੱਪ ਕਰਕੇ ਇਹਨੂੰ ਗੁਪਤ ਰੱਖਣਾ ਆ। ਤੇ ਤੁਸੀਂ ਮੇਰੀਆਂ ਜਾਨਾਂ ਆ, ਮੈਂ ਓਨਾ ਚਿਰ ਲੜਦਾ ਰਹੂੰਗਾ ਜਿੰਨਾ ਚਿਰ ਮੇਰੇ ਅੰਦਰ ਸਾਹ ਆ। ਤੁਸੀਂ ਇਹ ਨਹੀਂ ਸਾਇਲੈਂਟ ਕਰ ਸਕਦੇ ਯਾਰ, ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ये फंस गया।
ਲਓ ਜੀ, ਅੱਜ ਆਪਾਂ ਉਹ ਯਾਰ ਇਹਨੂੰ ਸਾਇਲੈਂਟ ਕਰ ਲਿਆ ਕਰੋ ਮੇਰੇ ਭਰਾ ਯਾਰ ਥੋੜਾ ਚਿਰ ਵਾਸਤੇ, ਕਿਉਂਕਿ ਕਾਪੀਰਾਈਟ ਪੈ ਜਾਂਦਾ ਆ। ਤੁਸੀਂ ਇਹ ਨਹੀਂ ਸਾਇਲੈਂਟ ਕਰ ਸਕਦੇ ਯਾਰ, ਹੱਦ ਹੋ ਗਈ ਤੁਹਾਡੇ ਵਾਲੀ ਯਾਰ। ਇਹ ਰਿੰਗਟੋਨ ਆ। ਤੇ ਮੈਂ ਇੱਕ ਵਾਰੀ ਫੇਰ ਮੇਰੇ ਭਰਾਵਾਂ ਨੂੰ ਬੇਨਤੀ ਕਰ ਦਵਾਂ ਕਿ ਪਹਿਲਾ ਜਿਹੜਾ ਵਿਨਰ ਅਸੀਂ ਅਨਾਉਂਸ ਕਰਨ ਲੱਗੇ ਆ, ਦੋ ਵਿਨਰ ਲਾਈਵ ਚੱਲਦਾ ਪਿਆ ਸਾਡਾ YouTube ਤੇ ਇਸ ਟਾਈਮ, ਉਹਦੇ ਵਿੱਚੋਂ ਤੇ ਦਵਾ ਦਵ ਮੇਰੇ ਭਰਾ YouTube ਤੇ ਜਾ ਕੇ ਕਮੈਂਟ ਕਰ ਦਿਓ ਸਾਰੇ ਮੇਰੇ ਭਰਾ। ਤੇ ਦੂਜਾ ਅਸੀਂ ਜਿਹੜਾ ਗਿਫਟ ਦੇਣ ਲੱਗੇ ਆ, Facebook ਤੇ YouTube ਤੇ ਅਸੀਂ ਵੀਡੀਓ ਪਾਈ ਆ ਹੁਣੇ ਹੀ, 5-7 ਮਿੰਟ ਹੋਏ ਸਾਰੇ, ਤੇ ਉਹਦੇ ਉੱਤੇ ਅਸੀਂ ਵੀਡੀਓ ਪਾਈ ਆ। ਦੂਜਾ ਅਸੀਂ ਉਹਦੇ ਉੱਤੇ ਦਵਾਂਗੇ, ਜਿਹੜੇ ਮੇਰੇ ਭਰਾ ਕਮੈਂਟ ਕਰਨਗੇ ਉਹ ਪਰਚੀਆਂ ਪੈਣਗੀਆਂ। ਤੇ ਮਜ਼ਾ ਜੇ ਆਵੇ ਤੇ ਤਾਲੀਆਂ ਜ਼ਰੂਰ ਮਾਰਿਓ। ਫੇਸਬੁੱਕ ਵਾਲਾ ਕਿੱਥੇ ਜਾਣ? ਫੇਸਬੁੱਕ ਵਾਲੇ ਜਾਣ YouTube ਦੇ ਉੱਤੇ। YouTube ਤੇ ਇਸ ਟਾਈਮ ਲਾਈਵ ਚੱਲਦਾ ਪਿਆ ਆ, ਤੇ YouTube ਤੇ ਜਾ ਕੇ, ਉਹ ਇੱਕ ਮਿੰਟ, YouTube ਦਾ ਲਾਈਵ ਚੈੱਕ ਕਰ ਲਈ, ਚੱਲਦਾ ਪਿਆ ਨਾ?
ਚੱਲਦਾ ਪਿਆ ਭਾਜੀ।
ਓਕੇ, YouTube ਤੇ ਜਾ ਕੇ ਕਮੈਂਟ ਕਰ ਦਿਓ ਲਾਈਵ ਦੇ ਵਿੱਚ ਪਹਿਲਾਂ ਤਾਂ, ਕਿਉਂਕਿ ਮੈਂ ਪਹਿਲਾਂ ਜਿਹੜਾ ਡਰਾ ਲਾਈਵ ਦਾ ਕੱਢਣ ਲੱਗਾ। ਉਸ ਤੋਂ ਬਾਅਦ ਜਿੱਦਾਂ ਹੀ ਇਹ ਡਰਾ ਨਿਕਲ ਗਿਆ, ਉਸ ਤੋਂ ਬਾਅਦ ਅਸੀਂ YouTube ਤੇ ਇੱਕ ਪਹਿਲੀ ਵੀਡੀਓ ਪਾਈ, ਉੱਪਰ ਉੱਪਰ ਪਈ ਹੋਣੀ ਹੈ ਲੌਂਗ ਵੀਡੀਓ, 6 6.5 ਮਿੰਟ ਦੀ ਆ। ਦੂਜਾ ਅਸੀਂ ਡਰਾ ਜਿਹੜਾ ਉਹਦੇ ਵਿੱਚੋਂ ਕੱਢਣ ਲੱਗੇ ਆ, ਠੀਕ ਹੈ ਜੀ। ਮੈਂ ਨਾਮ ਲਿਖਣੇ ਸ਼ੁਰੂ ਕਰਾਂ ਇਦਾਂ। ਕਰਨ ਸਿੰਘ, ਅੱਗੇ ਆ ਜਾਓ। ਬੰਟੀ ਭਾਜੀ, ਬੰਟੀ ਓਏ, BUNTY, Bunty, Bunty ਭਾਜੀ ਹੋਣੀ ਵੈਸੇ ਕੱਲ ਪਰਸੋਂ ਵਿਨਰ ਰਹੇ ਆ ਇਹ ਆਲਰੇਡੀ। ਤੁਸੀਂ ਵੀ ਦਵਾ ਦਵ ਮੇਰੇ ਭਰਾ ਫੇਸ YouTube ਤੇ ਆ ਜਾਓ, ਕਮੈਂਟ ਕਰ ਦਿਓ। YouTube ਤੇ ਲਾਈਵ ਦੇ ਵਿੱਚ ਪਹਿਲਾਂ ਕਮੈਂਟ ਕਰ ਦਿਓ। ਪਹਿਲਾ ਡਰਾ ਅਸੀਂ YouTube ਦਾ ਲਾਈਵ ਦਾ ਦੇਣ ਲੱਗੇ ਆ, ਹੁਣੇ ਹੀ ਔਨ the spot ਹੀ ਕੱਢ ਦੇਣਾ। ਕੰਮ ਪਲਾਂ 'ਚ ਕਰਾਵਾਂ ਤੇ ਘੜਾਚੂ ਗੁੱਲਾ ਠਾ, 2-4 ਮਿੰਟਾਂ ਦੇ ਅੰਦਰ ਅੰਦਰ ਸਲਟਾ ਦੇਣਾ ਮੇਰੇ ਭਰਾਵਾਂ ਨੂੰ ਆਪਾਂ, ਠੀਕ ਆ ਜੀ। ਤੇ ਉਸ ਤੋਂ ਬਾਅਦ ਦੂਜਾ ਜਿਹੜਾ ਵਿਨਰ ਆਪਾਂ ਅਨਾਉਂਸ ਕਰਨਾ ਆ, ਉਹ ਆਪਾਂ ਕਰਨਾ ਜੀ YouTube ਤੇ ਜਿਹੜੀ ਸਾਡੀ ਉੱਪਰ ਉੱਪਰ ਪਹਿਲੀ ਵੀਡੀਓ ਪਈ ਹੋਈ ਆ, ਉੱਤੇ ਵੀ ਕਮੈਂਟ ਕਰ ਦਿਓ, ਠੀਕ ਆ ਜੀ। ਅੱਗੇ ਆ ਜਾਓ। ਠੀਕ ਆ, ਲਓ ਜੀ, ਪਰਚੀਆਂ ਹੋ ਗਈਆਂ ਯਾਰ ਰੈਡੀ ਬਿਲਕੁਲ। ਚੱਲਦੇ ਲਾਈਵ ਦੇ ਵਿੱਚ। ਅਰੋੜਾ ਭਾਜੀ ਤੁਹਾਡਾ ਵੀ ਹੋ ਗਿਆ ਨਾਮ, ਗਰੋਵਰ ਭਾਈ ਤੁਹਾਡਾ ਵੀ ਆ ਗਿਆ। ਆ ਜਾਓ ਮੇਰੇ ਭਰਾ, ਦਵਾ ਦਵਾ ਆ ਜਾਓ ਜੀ। ਲਓ ਜੀ, ਹੋ ਗਏ 124 ਜਣੇ ਲਾਈਵ ਦੇਖਣ ਦੇ, ਪਹਿਲੀ ਵਾਰ ਹੋ ਰਿਹਾ ਸਾਨੂੰ। ਗੁੱਡ, ਕਿਆ ਹੀ ਬਾਤ ਨੇ, ਨਜ਼ਾਰਾ ਲਿਆਤਾ ਹੀ ਮੇਰੇ ਭਰਾਵਾਂ ਨੇ YouTube ਦੇ ਉੱਤੇ, ਮੈਂ ਕਹਿੰਦਾ ਸਵਾਦ ਆ ਗਿਆ। ਤੇ ਆਪਾਂ ਵੀ ਕਿਸੇ ਬੰਨੋਂ ਫਿਰ ਕਮੀ ਪੇਸ਼ੀ ਨਹੀਂ ਛੱਡਦੇ।
ਅਸੀਂ ਵੀ ਗਿਫਟ ਵਾਲੀਆਂ ਪਲੜੇ ਪਾੜੀ ਜਾਣੇ ਆ, ਪਾੜੀ ਜਾਣੇ ਆ। ਉਸ ਤੋਂ ਬਾਅਦ ਚ ਨਾਲ ਦੀ ਨਾਲ ਹੀ ਜਿਹੜੀ ਉੱਪਰ ਉੱਪਰ ਪਹਿਲੀ ਵੀਡੀਓ ਪਾਈ ਅਸੀਂ ਹੁਣੇ ਹੀ 10 ਮਿੰਟ ਪਹਿਲਾਂ, ਉਹਦਾ ਵੀ ਨੰਬਰ ਆਉਣ ਵਾਲਾ ਹੀ ਆ। ਦਵਾ ਦਵ ਕਮੈਂਟ ਕਰ ਦਿਓ ਮੇਰੇ ਭਰਾ ਜਾ ਕੇ, ਦਵਾ ਦਵ ਕਮੈਂਟ ਕਰ ਦਿਓ। ਉਹਦਾ ਵੀ, ਉਹ ਵੀ ਲਾਈਵ ਹੀ ਕੱਢਾਂਗੇ, ਉਹ ਵੀ ਨਾ ਟੈਨਸ਼ਨ ਲਿਓ ਮੇਰੇ ਭਰਾ, ਉਹ ਵੀ ਲਾਈਵ ਕੱਢਾਂਗੇ। ਆਜੋ, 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 ਆਜੋ ਮੇਰੇ ਭਰਾ, ਵੈਰੀ ਗੁੱਡ। ਕੱਢੀਏ ਫਿਰ, ਕਰੀਏ ਫੋਲਡ। ਚਲੋ ਜੀ, ਫੋਲਡ ਕਰਨੀ ਸ਼ੁਰੂ ਕਰ ਦਿੰਦੇ ਆ। ਤੇ ਬਾਈ, ਮੈਂ ਤੁਹਾਡਾ ਫੈਨ ਹਾਂ, ਮਿਲ ਕੇ ਜਾਣਾ। ਓ ਵੈਰੀ ਗੁੱਡ ਯਾਰ, ਲਵ you ਭਾਈ। ਤੁਸੀਂ ਫੈਨ ਨਹੀਂ ਹੋ, ਤੁਸੀਂ ਭਰਾ ਹੋ ਮੇਰੇ, ਤੁਸੀਂ ਮੇਰੇ ਜਿਗਰ ਦੇ ਟੋਟੇ ਹੋ, ਤੁਸੀਂ ਮੇਰੀਆਂ ਜਾਨਾਂ ਆ। ਮੈਂ ਓਨਾ ਚਿਰ ਲੜਦਾ ਰਹੂੰਗਾ ਜਿੰਨਾ ਚਿਰ ਮੇਰੇ ਅੰਦਰ ਸਾਹ ਆ। ਕੱਲ੍ਹ ਦੀ ਵੀਡੀਓ ਦੱਸੋ ਕਿੱਦਾਂ ਲੱਗੀ ਹੈ? ਤੇ ਨਾਲੇ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਦੱਸਾਂ, ਆਪਾਂ ਐਰਕੀ ਐਮਐਲਏ ਦੀ ਇਲੈਕਸ਼ਨ ਲੜਦੇ ਪਏ ਆ। ਜਲੰਧਰ ਤੋਂ ਸੀਟ ਆਪਾਂ ਨੂੰ ਮਿਲ ਗਈ ਹੋਈ ਆ। ਆਪਾਂ ਹਜੇ ਜੱਗ ਜ਼ਾਹਰ ਨਹੀਂ ਕੀਤੀ, ਲੇਕਿਨ ਇਹਨੂੰ ਅੰਦਰ ਖਾਤੇ ਰੱਖਣ ਡਏ ਆ ਤੇ ਸਿਰਫ ਤੁਹਾਨੂੰ ਦੱਸਿਆ ਆ। ਮੇਰੇ ਭਰਾ, ਪਲੀਜ਼ ਰੌਲਾ ਨਹੀਂ ਪਾਉਣਾ ਇਹਦਾ, ਚੁੱਪ ਕਰਕੇ ਇਹਨੂੰ ਗੁਪਤ ਰੱਖਣਾ ਆ। ਤੇ ਤੁਹਾਡੇ ਨਾਲ ਸਲਾਹ ਵੀ ਕਰਨੀ ਆ, ਆਪਾਂ ਮੀਟਿੰਗ ਰੱਖਾਂਗੇ, ਪਹਿਲਾਂ ਬੈਠਾਂਗੇ ਆਪਾਂ, ਤੇ ਜਿੱਦਾਂ ਤੁਸੀਂ ਕਹੋਗੇ, ਤੁਸੀਂ ਕਹੋਗੇ ਲੜਨਾ ਲੜਾਂਗੇ, ਨਹੀਂ ਤੇ ਨਹੀਂ ਲੜਾਂਗੇ ਆਪਾਂ। ਤੇ ਜੇ ਆਪਾਂ ਲੜਾਂਗੇ ਤੇ ਫਿਰ ਲੜਾਂਗੇ ਨਹੀਂ, ਫਿਰ ਆਪਾਂ ਜਿੱਤਾਂਗੇ, ਤੇ ਜੇ ਆਪਾਂ ਜਿੱਤਾਂਗੇ ਨਹੀਂ ਤੇ ਫਿਰ ਆਪਾਂ ਲੜਾਂਗੇ ਨਹੀਂ। ਠੀਕ ਆ ਜੀ, ਆਪਣੀਆਂ ਗੱਲਾਂ ਦੋ ਹੀ ਰਹਿਣਗੀਆਂ। ਫਤਿਹ ਪਾਈ ਆ ਹਰੇਕ ਕੰਮ ਦੇ ਵਿੱਚ, ਇਸ ਕੰਮ ਦੇ ਵਿੱਚ ਵੀ ਤੁਹਾਡੇ ਤੋਂ ਬਿਨਾਂ ਮੈਂ ਨਹੀਂ ਕੁਝ ਕਰ ਸਕਦਾ। ਪਹਿਲਾਂ ਆਪਾਂ ਛੋਟੀ ਜਿਹੀ ਮੀਟਿੰਗ ਰੱਖ ਲਾਂਗੇ, ਨਾਲੇ ਤਾਂ ਓਪਨਿੰਗ ਆ ਸ਼ਾਪ ਦੀ, ਉਦੋਂ ਆਪਾਂ ਗੱਲਬਾਤ ਕਰ ਲਾਂਗੇ, ਨਾਲੇ ਮੇਰੇ ਸਭ ਭਰਾਵਾਂ ਨਾਲ ਸਾਰਿਆਂ ਨਾਲ, ਤੇ ਉਦਾਂ ਨਹੀਂ।
ਅਰੋੜਾ ਸਿਲਕ ਸਟੋਰ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਮੈਂ ਇਹਨੂੰ ਕਰਾਂ ਫੋਲਡ, ਬਿਨਾਂ ਦੇਰੀ ਤੋਂ ਆਪਾਂ ਕੱਢੀਏ ਡਰਾ।
ਨਹੀਂ ਕੋਈ ਹੈਗਾ, ਕੋਈ ਹੋਰ।
ਤੇ ਲਓ ਜੀ, ਆਜੋ ਮੇਰੇ ਭਰਾ, ਜਿਹੜੇ ਮੇਰੇ ਭਰਾ ਫੇਸਬੁੱਕ ਤੇ ਦੇਖਣ ਡਏ ਆ, ਦਵਾ ਦਵ ਆਜੋ ਯੂਟਿਊਬ ਦੇ ਉੱਤੇ, ਯੂਟਿਊਬ ਤੇ ਆਜੋ। ਤੇ
ਪਰ ਇਹ ਸਹੀ ਨਹੀਂ ਹੈ, ਇਹ ਡੈਮੋ।
ਚਲੋ ਕੱਢੀਏ ਫਿਰ ਇਹਦਾ। ਚਲੋ 5 ਮਿੰਟ, 5 ਮਿੰਟ ਹੋਰ ਦੇ ਦਿੰਦੇ ਆ। 25 ਮਿੰਟ ਹੋਏ ਆ, 11 ਵੱਜ ਕੇ 25 ਮਿੰਟ, 30 ਮਿੰਟ ਤੇ ਪੂਰੇ, 30 ਮਿੰਟ ਤੇ ਬਿਨਾਂ ਸੋਚੇ ਸਮਝੇ ਆਪਾਂ ਜਿਹੜਾ ਡਰਾ ਆ ਉਹ ਕੱਢ ਦੇਣਾ ਆ। ਠੀਕ ਆ ਜੀ। ਇੱਧਰ ਸਾਹਿਬ ਵੀ ਆਏ ਆ ਸਾਡੇ, ਚੈੱਕ ਕਰਾ ਭਾਈ ਉਹਨਾਂ ਨੂੰ। ਇਹ ਆ ਜੀ, ਕਿਆ ਹੀ ਬਾਤਾਂ ਨੇ, ਕੌਣ ਨਹੀਂ ਭਾਈ ਉਹਨਾਂ ਨੂੰ ਜਾਣਦਾ।
ਵਾਚ ਵੀ ਦਿਖਾ ਦਿਓ।
ਭਾਈ ਉਹਨਾਂ ਨੇ ਟੈਟੂ ਦੇ ਵਿੱਚ ਰਾਜ ਕਰਨ ਡਏ ਆ ਇਸ ਟਾਈਮ। ਲੈ ਵੀ ਜੌਨ ਟੈਟੂ, ਓ ਵੈਰੀ ਗੁੱਡ, ਕਿਆ ਹੀ ਬਾਤਾਂ ਨੇ। ਜੌਨ ਟੈਟੂ ਬੜੇ ਵਧੀਆ ਇਨਸਾਨ ਆ। ਮੈਨੂੰ ਅੱਜ ਭਾਈ ਨੂੰ ਮਿਲਿਆਂ ਨੂੰ, ਭਾਜੀ ਆਪਾਂ ਨੂੰ ਮਿਲਿਆ ਦਾ ਕਿੰਨਾ, 7-8 ਮਹੀਨੇ ਹੋਏ ਨਾ? ਹਾਂ। ਇਹ ਤੋਂ ਪਹਿਲਾਂ ਨਹੀਂ ਆਪਾਂ ਇੱਕ ਦੂਜੇ ਨੂੰ ਜਾਣਦੇ ਸੀ, ਹਨਾ? ਤੇ ਮੈਂ ਭਾਈ ਉਹਨਾਂ ਦਾ ਨੇਚਰ ਨੋਟ ਕੀਤਾ, ਬਹੁਤ ਵਧੀਆ ਨੇਚਰ ਆ ਭਾਈ ਉਹਨਾਂ ਦਾ, ਗੁੱਡ ਨੇਚਰ ਆ।
ਭਾਈ ਤੁਹਾਡਾ ਆਪਣਾ ਵਧੀਆ, ਤਾਂ ਹੀ ਤੁਹਾਨੂੰ ਵਧੀਆ ਲੱਗਦੇ।
ਹਾਂ, ਵਾਰੀ ਮੇਰੇ ਮੁੰਡਿਆਂ ਦੀ ਗਲਤੀ ਮੈਂ ਮੰਨਦਾ ਆ, ਕਈ ਕੁਝ ਲੈ ਕੇ ਨਹੀਂ ਜਾਂਦਾ ਨਾ, ਤੇ ਕਹਿੰਦੇ ਨੇ, "ਭਾਜੀ ਚਟਾਈ ਲੈ ਕੇ ਨਹੀਂ ਗਈ।" ਮੈਂ ਕਹਿੰਦਾ, "ਨਹੀਂ, ਤੁਹਾਡੇ 'ਚ ਕਮੀ ਰਹੀ ਕਿਤੇ ਨਾ ਕਿਤੇ।"
ਕਿਤੇ ਨਾ ਕਿਤੇ।
ਤੁਹਾਡੇ 'ਚ ਕਮੀ ਰਹੀ ਹੈ, ਕਸਟਮਰ ਨਹੀਂ ਏਦਾਂ ਹੋ ਸਕਦਾ। ਲਓ ਜੀ, ਆ ਗਿਆ ਟਾਈਮ ਗਿਫਟ ਦਾ। ਚੈੱਕ ਕਰੋ ਮੇਰੇ ਭਰਾ, ਹੁਣ ਆਪਾਂ ਇਹਨਾਂ ਚੋਂ ਕਰਦੇ ਆ ਜੀ ਇੱਕ ਪਰਚੀ ਚੈੱਕ। ਆ ਚੈੱਕ ਕਰੋ ਮੇਰੇ ਭਰਾ, ਦੇਖਦੇ ਆ। ਲਓ ਜੀ, ਕ੍ਰਿਕਟ ਹਾਈਲਾਈਟਸ, ਮੇਰੇ ਭਰਾ ਨੂੰ ਪਹਿਲਾਂ ਤਾਂ ਸਾਡੇ ਸੰਦੀਪ ਮੋਬਾਈਲ ਕੇਅਰ ਵੱਲੋਂ ਲੱਖ ਲੱਖ ਵਧਾਈਆਂ ਤਹਿ ਦਿਲੋਂ ਕਿ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ, ਸਾਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ, ਸਾਡੀ ਆਵਾਜ਼ ਨੂੰ ਤੁਸੀਂ ਬੁਲੰਦ ਕਰਦੇ ਪਏ ਹੋ ਤੇ ਤਹਿ ਦਿਲੋਂ ਧੰਨਵਾਦ।
ਖਜੂਰ ਖਜੂਰ ਦਾ। ਓਕੇ ਭਾਜੀ, ਮਿਹਰਬਾਨੀ।
ਤੇ ਭਾਜੀ, ਤੁਹਾਡੇ ਵਾਸਤੇ ਗਿਫਟ ਕੀ ਆ? ਤੁਸੀਂ ਏਅਰਪੋਡ 2 ਲੈ ਸਕਦੇ ਹੋ, ਪ੍ਰੋ ਲੈ ਸਕਦੇ ਹੋ, 3 ਲੈ ਸਕਦੇ ਹੋ ਤੇ ਨਾਲ ਇੱਕ ਵਾਚ, ਨਾਲ ਇੱਕ ਨਹੀਂ ਮਤਲਬ ਆਪਸ਼ਨ, ਚਾਹੇ ਏਅਰਪੋਡ ਲੈ ਲਓ ਚਾਹੇ ਵਾਚ ਲੈ ਲਓ।
ਇਹ 'ਚ ਪੈ ਅੱਛਾ ਜੀ, ਲੱਕੀ ਡਰਾ। ਸਾਡੇ ਆਪਣੇ ਮੁੰਡੇ ਹੁਣ ਕਦੇ।
ਹਾਈਲਾਈਟ ਕ੍ਰਿਕਟ ਭਾਜੀ, ਆ ਤੁਹਾਡਾ ਵਿਨਰ ਹੋ ਗਿਆ, ਡਨ। ਠੀਕ ਹੈ ਜੀ। ਹੁਣ ਤੁਸੀਂ ਸਾਨੂੰ ਨੰਬਰ ਤੇ, ਇਹ ਨਹੀਂ ਕਿ ਫਾਰਮੈਲਿਟੀ ਕੱਢਤਾ ਤੇ ਗੱਲ ਖਤਮ ਹੋ ਗਈ। ਤੁਸੀਂ ਕੀ ਕਰਨਾ? ਸਾਡੇ ਦਿੱਤੇ ਗਏ ਨੰਬਰਾਂ ਤੇ ਆਪਣਾ ਤੁਸੀਂ ਆਰਡਰ ਪਾਉਣਾ ਆ, ਐਡਰੈਸ ਲਿਖ ਕੇ ਪਾਉਣਾ ਆ ਤੇ ਅਸੀਂ ਤੁਹਾਡੇ ਘਰੇ ਬਾਈ ਹੈਂਡ ਮੈਂ ਦੇ ਕੇ ਜਾਊਂਗਾ ਆਰਡਰ ਮੇਰੇ ਭਰਾ ਨੂੰ। ਠੀਕ ਆ ਜੀ। ਇਹ ਨਹੀਂ ਕਿ ਭਾਜੀ ਆ ਕੇ ਲੈ ਜਾਓ, ਨਾ ਦੇਣ ਦੇ ਲੱਛਣ, ਸਾਡਾ ਇਦਾਂ ਦਾ ਮਨ ਨਹੀਂ ਹੈਗਾ। ਹੁਣ ਆਜੋ ਮੇਰੇ ਭਰਾ, ਅਗਲਾ ਵਿਨਰ ਅਨਾਉਂਸ ਕਰੀਏ। ਇੱਧਰ ਬੰਦੇ ਘੱਟ ਰਹਿ ਗਏ, ਕੀ ਹੋ ਗਿਆ? ਹੁਣ ਗਿਫਟ ਲੈ ਲਿਆ ਤੇ ਦੁੜ ਗਏ। ਇੱਕ ਗਿਫਟ ਹੋਰ ਦੇਣਾ ਹਜੇ ਮੈਂ, ਇੱਕ ਗਿਫਟ ਹੋਰ ਦੇਣਾ ਆ, ਉਹ ਵੀ ਆਪਾਂ ਦੇਣਾ ਆ। ਫੇਸਬੁੱਕ, YouTube ਦੀ ਜਿਹੜੀ ਉੱਪਰ ਉੱਪਰ ਵੀਡੀਓ ਪਾਈ ਆ, ਉਹਦੇ ਉੱਤੇ ਲਾਈਵ ਚੱਲਦਾ ਪਿਆ ਇੱਧਰ ਮੇਰੇ ਭਰਾਓ। ਆਜੋ ਹੁਣ ਅਗਲਾ ਵਿਨਰ ਆਪਾਂ ਅਨਾਉਂਸ ਕਰੀਏ ਦਵਾ ਦਵ। ਇਹ ਆ ਚੱਕੋ ਜੀ। ਲਓ ਜੀ, ਵਿੱਕੀ ਏਅਰ ਕੰਡੀਸ਼ਨ, ਵਿੱਕੀ ਏਅਰ ਕੰਡੀਸ਼ਨ ਮੇਰਾ ਭਰਾ ਅੱਜ ਦਾ ਵਿਨਰ ਆ ਜੀ, ਅੱਜ ਦਾ ਵਿਨਰ। ਭਾਜੀ, ਸੰਦੀਪ ਮੋਬਾਈਲ ਵੱਲੋਂ ਤੇ ਮੇਰੇ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਤੁਹਾਡੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ। ਰੱਬ ਕਰੇ ਐਦਾਂ ਹੀ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ, ਐਦਾਂ ਹੀ ਸਾਡੀਆਂ ਪੋਸਟਾਂ ਤੇ ਕਮੈਂਟ ਕਰਦੇ ਰਹੋ, ਅਸੀਂ ਵਾਇਰਲ ਹੁੰਦੇ ਰਹੀਏ, ਸਾਨੂੰ ਪੈਸਾ ਡਿੱਗੀ ਜਾਵੇ, ਸਾਨੂੰ ਪੈਸਾ ਆਈ ਜਾਵੇ, ਸਾਨੂੰ ਪਤਾ ਹੀ ਨਾ ਲੱਗੇ ਕਿੱਧਰੋਂ ਪੈਸਾ ਆ ਰਿਹਾ। ਲੇਕਿਨ ਹਜੇ ਤੱਕ ਸਾਨੂੰ YouTube ਤੋਂ ਕੁਝ ਨਹੀਂ ਆ ਰਿਹਾ। ਮੇਰੇ ਭਰਾ, ਪਲੀਜ਼ ਸਪੋਰਟ ਕਰ ਦਿਓ ਮੇਰੇ ਭਰਾ, ਸ਼ੇਅਰ ਦਿਓ ਸਾਨੂੰ YouTubeਆਂ ਤੇ, ਵੀਡੀਓ ਸਾਡੀਆਂ ਵੱਧ ਤੋਂ ਵੱਧ ਦੇਖੋ, ਉਹਨਾਂ ਦੇ ਸਟੇਟਸ ਲਾਓ ਮੇਰੇ ਭਰਾ ਆਪਣੀਆਂ ਇੰਸਟਾ ਤੇ, ਫੇਸਬੁੱਕਾਂ ਤੇ, WhatsAppਾਂ ਤੇ। ਮੈਂ ਹਰ ਬੰਨੇ ਮੈਂ ਹੀ ਦਿਖਾਂ, ਮੈਂ ਹੀ ਦਿਖਾਂ, ਮੈਂ ਹੀ ਦਿਖਾਂ। ਠੀਕ ਹੈ ਜੀ। ਤੇ ਵਿੱਕੀ ਭਾਜੀ, ਤੁਸੀਂ ਅੱਜ ਦੇ ਵਿਨਰ ਹੋ। ਤੁਸੀਂ ਸਾਡੇ ਕੋਲੋਂ ਸਾਨੂੰ ਦਿੱਤੇ ਗਏ ਨੰਬਰ ਤੇ 9814443223 ਸਾਡਾ ਆਰਡਰ ਨੰਬਰ ਆ। ਤੁਹਾਨੂੰ ਆਰਡਰ ਮੰਗਵਾਉਣ ਦੇ ਵਿੱਚ, ਵੈਸੇ ਵੀ ਅਗਰ ਆਰਡਰ ਮੰਗਵਾਉਣ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤੇ ਸਾਡਾ ਹੈਲਪਲਾਈਨ ਨੰਬਰ 7087871223, ਇਸ ਨੰਬਰ ਤੇ ਤੁਸੀਂ ਆਪਣੀ ਕੰਪਲੇਂਟ ਲਿਖਾ ਸਕਦੇ ਹੋ ਤੇ ਹੁਣ ਐਡਰੈਸ ਪਾ ਕੇ ਤੁਸੀਂ ਆਪਣਾ ਗਿਫਟ ਮੰਗਵਾਉਣ ਦੀ ਕਿਰਪਾਲਤਾ ਕਰਨੀ।
ਹਾਂਜੀ ਭਾਈ, ਈਅਰਫੋਨ ਹੈੱਡਫੋਨ ਕਿਹੇ ਚਾਹੀਦੇ ਭਾਜੀ? ਵਰਸ ਵਾਲੇ ਚਾਹੀਦੇ ਕਿ ਤਾਰ ਵਾਲੇ? ਤਾਰ
ਤੇ ਏਅਰਪੋਡ 2, ਏਅਰਪੋਡ 3, ਏਅਰਪੋਡ ਪ੍ਰੋ ਤੇ ਆਹ ਵਾਚ, ਇਹਨਾਂ ਤਿੰਨਾਂ ਚਾਰਾਂ ਚੋਂ ਤੁਸੀਂ ਕੁਝ ਮਰਜ਼ੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਆ।
ਆ ਲੈ ਜਾਓ ਭਾਈ, ਈਅਰਫੋਨ ਦੇ ਘੈਂਟ ਆ, 150 ਦੇ।
ਠੀਕ ਆ ਜੀ। ਤੇ ਹੁਣ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਹੁਣ ਆਪਾਂ ਅਗਲੀ ਵੀਡੀਓ ਜਿਹੜੀ ਆ ਰਹੀ ਜੀ ਆਪਣੀ ਫੇਰ ਡਰਾ ਦੀ ਆ ਰਹੀ ਆ, ਉਹ ਵੀ YouTube ਤੇ ਹੀ ਆ ਰਹੀ ਆ। ਮਤਲਬ YouTube ਦੇ ਵਿੱਚੋਂ ਹੀ ਆਪਾਂ ਵੀਡੀਓ ਚੋਂ ਸਿਲੈਕਟ ਕਰਦੇ ਆ ਮੇਰੇ ਭਰਾ। ਤੇ ਇਸ ਕਰਕੇ ਕਮੈਂਟ ਕਰਿਆ ਕਰੋ, ਇਸ ਪੋਸਟ ਤੇ ਵੀ ਕਮੈਂਟ ਕਰਿਓ ਮੇਰੇ ਭਰਾ, ਕਿਉਂਕਿ ਇਸ ਪੋਸਟ ਦੇ ਵਿੱਚ ਵੀ ਪਟਾਕੇ ਬਣੇ ਆ ਬਹੁਤ ਤਗੜੇ ਤਗੜੇ।